ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Doaba news twenty four Gurmukh Singh ਦੇ ਨਾਲ। ਅੱਜ ਅਸੀਂ ਪਿੰਡ ਠੱਕਰਕੀ ਦੀ ਜੋ ਗੱਲਬਾਤ ਕਰਾਂਗੇ। ਅਸੀਂ ਪਿੰਡ ਦੇ ਵਿੱਚ ਗਏ, ਇੱਕ ਪੰਜ ਛੇ ਸਾਲਾਂ ਦੀ ਲੜਕੀ ਜੋ ਕਿ ਖੇਤ ਦੇ ਵਿੱਚ ਮਿਲੀ ਤੇ ਜਿਹੜੇ ਸਾਡੇ ਸਾਹਮਣੇ ਫਰਿਸ਼ਤੇ ਆਏ, ਉਹ ਵੀ ਹੁਣ ਤੁਹਾਨੂੰ ਮਿਲਾਵਾਂਗੇ। ਤੇ ਉਹਨਾਂ ਨੇ ਬੱਚੀ ਨੂੰ ਖੇਤ ਚੋਂ ਚੱਕ ਕੇ ਲਿਆ ਕੇ ਤੇ ਉਹਦੀ ਚੰਗੀ ਮਤਲਬ ਸੇਵਾ ਕੀਤੀ ਤੇ ਉਸ ਤੋਂ ਬਾਅਦ ਤੇ ਉਹਦੇ ਮਾਪੇ ਨੂੰ ਲੱਭਿਆ, ਲੱਭ ਕੇ ਤਾਂ ਫਿਰ ਉਹਨਾਂ ਨੇ ਥਾਣੇ ਲੈ ਕੇ ਸੱਦਿਆ ਉਹਨਾਂ ਨੂੰ, ਜੋ ਥਾਣੇ ਜਾ ਕੇ ਉਸ ਬੱਚੀ ਨੂੰ ਮਾਪੇ ਦੇ ਨਾਲ ਬਣਾਇਆ ਧੀ ਨੂੰ। ਆਓ ਇੱਕ ਤੁਹਾਨੂੰ ਦਿਖਾਉਂਦੇ ਹਾਂ ਰਿਪੋਰਟ ਗੁਰਮੁਖ ਸਿੰਘ ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਇੱਕ ਬੱਚੀ ਦਾ ਮਾਮਲਾ ਸਾਹਮਣੇ ਆਇਆ ਸੀਗਾ ਇਸ ਪਿੰਡ 'ਚ।
ਹਾਂਜੀ।
ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਦੇ ਬਾਰੇ ਮੈਂ ਇਹ ਕਹਿਣਾ ਚਾਹੁੰਦਾ ਵੀ ਸਾਡੇ ਨੌਕਰਾਂ ਨੂੰ ਨਹਿਰ ਤੋਂ ਸੁੱਤੀ ਪਈ ਮਿਲੀ ਸੀ ਸਵੇਰੇ ਤਕਰੀਬਨ ਛੇ ਵਜੇ। ਉਹ ਨੌਕਰਾਂ ਨੇ ਬੱਚੀ ਨੂੰ ਚੱਕ ਕੇ ਮੇਰੇ ਕੋਲ ਲਿਆਂਦਾ ਖੂਹ 'ਤੇ। ਉਦੋਂ ਬਾਅਦ ਮੈਂ ਇੱਥੇ ਪਿੰਡ 'ਚ ਲੌਸਮੈਂਟ ਕਰਾਈ, ਆਲੇ ਦੁਆਲੇ ਪਿੰਡਾਂ ਸਾਰਿਆਂ 'ਚ ਲੌਸਮੈਂਟ ਕਰਾਈ ਵੀ ਕਿਸੇ ਦੀ ਬੱਚੀ ਹੋਵੇ ਤਾਂ ਲੈ ਜਾਏ। ਉਸ ਤੋਂ ਬਾਅਦ ਕੋਈ ਵੀ ਬੰਦਾ ਬੱਚੀ ਦਾ ਮਾਲਕ ਨਹੀਂ ਆਇਆ। ਉਸ ਤੋਂ ਬਾਅਦ ਅਸੀਂ ਉਹ ਬੱਚੀ ਨੂੰ ਨਹਾਇਆ ਧੋਇਆ, ਖਿਲਾਇਆ ਪਿਲਾਇਆ, ਤਾਂ ਫਿਰ ਅਸੀਂ ਜਦ ਸ਼ਹਿਰ ਲੈ ਕੇ ਗਏ ਸਤਨਾਮਪੁਰੇ ਥਾਣੇ ਵੱਲ ਨੂੰ, ਰਾਸਤੇ ਵਿੱਚ ਉਸ ਬੱਚੀ ਨੇ ਭਗਤਪੁਰੇ ਦਾ ਨਾਂ ਲਿਆ, ਗੋਬਿੰਦਪੁਰੇ ਦਾ ਗੋਬਿੰਦਪੁਰੇ ਦਾ ਨਾਂ ਲਿਆ, ਤਾਂ ਅਸੀਂ ਗੱਡੀ ਬਾਅਦ ਚ ਗੋਬਿੰਦਪੁਰੇ ਵੱਲ ਨੂੰ ਮੋੜ ਲਈ। ਉੱਥੇ ਬੱਚੀ ਨੂੰ ਘੁਮਾਇਆ ਫਿਰਾਇਆ ਵੀ ਸ਼ਾਇਦ ਬੱਚੀ ਆਪਣਾ ਘਰ ਦੇਖ ਲਵੇ, ਪਰ ਉੱਥੇ ਨਾ ਲੱਭਣ ਦੇ ਕਾਰਨ ਅਸੀਂ ਫਿਰ ਉਸ ਬੱਚੀ ਨੂੰ ਸਨਾ- ਸਤਨਾਮਪੁਰੇ ਥਾਣੇ ਲੈ ਗਏ। ਲਿਜਾਂਦੇ ਸੀਗੇ ਤਾਂ ਸਾਨੂੰ ਇੱਕ ਬੰਦੇ ਦਾ ਫੋਨ ਆ ਗਿਆ ਵੀ ਉਹਦੇ ਬੱਚੀ ਬੱਚੇ ਉਹਦਾ ਜਿਹੜਾ ਮਾਂ ਪਿਓ ਆ ਨੂੰ ਪਤਾ ਲੱਗ ਗਿਆ ਵੀ ਤੁਸੀਂ ਉਹਨੂੰ ਬੱਚੀ ਦੇ ਦਿਓ। ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਇੱਦਾਂ ਬੱਚੀ ਉਹਨਾਂ ਨੂੰ ਨਹੀਂ ਦੇਣੀ, ਅਸੀਂ ਉਹ ਸਤਨਾਮਪੁਰੇ ਥਾਣੇ ਆ ਜਾਣ ਤਾਂ ਅਸੀਂ ਉਹਨਾਂ ਦੀ ਬੱਚੀ ਹਵਾਲੇ ਕਰ ਦਿਆਂਗੇ। ਉੱਥੇ ਵੀ ਸਤਨਾਮਪੁਰੇ ਥਾਣੇ ਗਏ ਤਾਂ ਮਾਂ ਪਿਓ ਦੀ ਜਿਹੜੀ ਮਾਂ ਸੀ, ਉਹ ਸਤਨਾਮਪੁਰੇ ਥਾਣੇ ਜ- ਸਾਡੇ ਜਾਣ ਤੋਂ ਪਹਿਲਾਂ ਆਈ ਹੋਈ ਸੀ। ਅਸੀਂ ਉਹਨਾਂ ਦੇ ਬੱਚੀ ਹਵਾਲੇ ਕਰਤੀ।
ਤੇ ਬੱਚੀ ਜਿਹੜੀ ਸੀ ਕਿਹਨਾਂ ਦੀ ਸੀਗੀ ਇਹ?
ਬੱਚੀ ਭਈਆ ਜਾਤ ਦੀ ਸੀਗੀ ਉਹ, ਤੇ ਉੱਥੇ ਸਤਨਾਮਪੁਰੇ ਉਹਦਾ ਐਡਰੈਸ, ਆਧਾਰ ਕਾਰਡ ਉਹ ਬੱਚੀ ਦਾ ਬਣਿਆ ਸੀ ਤੇ ਉਹ ਬੱਚੀ ਦਾ ਐਡਰੈਸ ਉਹਨੇ ਨੋਟ ਕੀਤਾ। ਉੱਥੇ ਅਸੀਂ ਉਹਦੀ ਬੱਚੀ ਮਾਂ ਨੂੰ ਬੱਚੀ ਹਵਾਲੇ ਕਰਕੇ ਅਸੀਂ ਵਾਪਸ ਕਰ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸੁਰਜੀਤ ਸਿੰਘ।
ਪਿੰਡ ਕਿਹੜਾ ਤੁਹਾਡਾ ਜੀ?
ਠੱਕਰ ਕੀ।
ਬਹੁਤ ਤੁਹਾਡਾ ਧੰਨਵਾਦ ਜੀ, ਜਿਹੜੀ ਇਹ ਤੁਸੀਂ ਬੱਚੀ ਨੂੰ ਮਤਲਬ ਦੇਖਭਾਲ ਕਰਕੇ ਔਰ ਥਾਣੇ ਪਹੁੰਚਾਇਆ ਤੇ ਥਾਣੇ ਤੋਂ ਉਹਨਾਂ ਦੇ ਮਾਪੇ ਤੱਕ ਪਹੁੰਚੀ ਆ।
ਨਾਲ ਮੇਰੇ ਸਾਬਕਾ ਸਰਪੰਚ ਨਾਲ ਮੇਰੇ ਸਾਬਕਾ ਸਰਪੰਚ ਬੋਬੀ ਠੱਕਰ ਕੀ ਨਾਲ ਸੀ ਤੇ ਨਾਲ ਸਾਡੇ ਇੱਕ ਲੇਡੀ ਸੀਗੀ, ਮੈਂ ਨਾਮ ਭੁੱਲ ਗਿਆ, ਰਾਣੀ, ਇਹ ਸਾਡੇ ਨਾਲ ਸੀ। ਇਹ ਰਾਜ ਰਾਣੀ ਨੇ ਵੀ ਬੱਚੀ ਦੀ ਬਹੁਤ ਦੇਖਭਾਲ ਕੀਤੀ, ਨਲਾਈ ਤਲਾਈ, ਉਹਦੇ ਕੱਪੜੇ ਬਦਲੇ। ਹਾਂ, ਨੋਟ ਕਰ ਲਿਓ।
ਇੱਕ ਮਿੰਟ ਜੀ, ਇੱਕ ਮਿੰਟ ਜੀ, ਇਹ ਬੱਚੀ ਤੁਹਾਡੇ ਤੱਕ ਪਹੁੰਚੀ ਕਿਸ ਤਰ੍ਹਾਂ?
ਇਹ ਸਾਡੇ ਖੂਹ ਤੋਂ ਤਕਰੀਬਨ ਹਜ਼ਾਰ ਕੁ ਮੀਟਰ ਤੇ ਘਾਹ ਵਿੱਚ ਸੁੱਤੀ ਪਈ ਸੀ।
ਅੱਛਾ ਜੀ। ਤੇ
ਉੱਥੋਂ ਸਾਡੇ ਨੌਕਰਾਂ ਨੇ, ਉਹ ਬਾਹਰ ਅੰਦਰ ਗਏ ਸੀ, ਉੱਥੋਂ ਚੱਕ ਕੇ ਸਾਡੇ ਡੇਰੇ ਖੂਹ 'ਤੇ ਲਿਆਂਦੀ। ਫੇਰ ਅਸੀਂ ਲੌਸਮੈਂਟ ਕਰਾਈ, ਪੰਜਾਂ ਚੌਂ ਪਿੰਡਾਂ 'ਚ ਲੌਸਮੈਂਟ ਕਰਾਈ, ਕੋਈ ਇਹਦਾ ਵਾਰਸ ਨਹੀਂ ਆਇਆ। ਫੇਰ ਅਸੀਂ ਸਤਨਾਮਪੁਰ ਲੈ ਗਏ ਥਾਣੇ।
ਠੀਕ ਆ ਜੀ। ਤੇ ਬੱਚੀ ਉਹਦਾ ਠੀਕ ਠਾਕ ਸੀ?
ਬੱਚੀ ਠੀਕ ਸੀ, ਬੱਚੀ ਨੂੰ ਕੁਛ ਨਹੀਂ ਹੋਇਆ ਜੀ, ਠੀਕ ਠਾਕ।
ਇਹ ਉਹਦੇ ਮਾਂ ਪਿਓ ਦਾ ਕੁਛ ਨਾਂ ਪਤਾ ਤੁਹਾਨੂੰ?
ਪੇ ਦਾ ਨਾਂ ਦੱਸਦੀ ਸੀਗੀ ਬੱਚੀ, ਪਰ ਹੁਣ ਮੈਨੂੰ ਯਾਦ ਨਹੀਂ ਹੈ।
ਬੱਚੀ ਦਾ ਕੀ ਨਾਂ ਸੀ?
ਬੱਚੀ ਦਾ ਨਾਂ ਵੀ ਨਹੀਂ ਸੀ, ਬੱਚੀ ਦਾ ਬੱਚੀ ਨੇ ਆਪਣਾ ਨਾਂ ਨਹੀਂ ਦੱਸਿਆ।
ਬਸ ਉਹ ਕਿੰਨੇ ਮਤਲਬ ਕੁ ਸਾਲ ਦੀ ਸੀ ਤੁਹਾਨੂੰ ਲੱਗਦਾ?
ਚਾਰ ਕੁ ਸਾਲ ਦੀ ਸੀ।
ਚਾਰ ਸਾਲ ਦੀ ਸੀ?
ਹਾਂਜੀ, ਲਗਭਗ ਚਾਰ ਕੁ ਸਾਲ ਦੀ ਸੀ।
ਚਲੋ, ਕੀ ਮੈਸੇਜ ਦੇਣਾ ਚਾਹੁੰਦੇ ਆ ਜਿਹੜੇ ਆਮ ਬੱਚੀਆਂ ਇਦਾਂ ਮਤਲਬ ਗੈਪ ਹੋ ਜਾਂਦੀਆਂ ਜਾਂ ਮਾਪੇ ਪਰੇ ਹੋ ਜਾਂਦੇ?
ਅਸੀਂ ਮਾਂ ਪਿਓ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਆਪਣੇ ਨਿਆਣਿਆਂ ਦੀ ਸਾਂਭ ਸੰਭਾਲ ਕਰਨ
ਹੂੰ।
ਸਾਰੇ, ਬਲਕਿ ਉਹ ਬੱਚੀ ਦੀ ਕਿਸਮਤ ਚੰਗੀ ਸੀ ਜਿੱਥੇ ਪਈ ਸੀ ਉਹ, ਜਿਹੜੀ ਉਹ ਕੁੱਤਿਆਂ ਨੇ ਨਹੀਂ ਖਾਧੀ, ਉੱਥੇ ਤਾਂ ਕੁੱਤੇ ਬਹੁਤ ਫਿਰਦੇ ਆ।
ਚਲੋ, ਕੁਦਰਤੀ ਪਰਮਾਤਮਾ ਵੱਲੋਂ ਬਚਾਅ ਹੋ ਗਿਆ।
ਉਹਨੂੰ ਪਰਮਾਤਮਾ ਨੇ ਉਹਦੀ ਜਾਨ ਬਖਸ਼ੀ, ਆਪਣੇ ਉਹ ਮਾਂ ਪਿਓ ਕੋਲ ਪਹੁੰਚ ਗਈ, ਇੰਨਾ ਹੀ ਬਹੁਤ ਵੱਡਾ।
ਚਲੋ, ਸਾਰਿਆਂ ਨਾਲੋਂ ਜ਼ਿਆਦਾ ਧੰਨਵਾਦ ਤੁਹਾਡਾ ਆ ਜਿਨ੍ਹਾਂ ਨੇ।
ਸਤਿ ਸ਼੍ਰੀ ਅਕਾਲ ਜੀ।
ਸਰ, ਇੱਕ ਤੁਹਾਡੇ ਬੇਟੀ ਦਾ ਮਾਮਲਾ ਸਾਹਮਣੇ ਆਇਆ ਸੀ ਤੇ ਉਹ ਬੇਟੀ ਤੁਹਾਨੂੰ ਕਿੱਥੋਂ ਮਿਲੀ ਤੇ ਫਿਰ ਉਹ ਕਿੱਥੇ ਤੁਸੀਂ ਮਤਲਬ ਇਤਲਾਹ ਦਿੱਤੀ?
ਜੀ। ਉਹ ਬੱਚਾ ਬਿਲਕੁਲ ਛੋਟਾ ਮਾਈਨਰ ਤਿੰਨ ਚਾਰ ਸਾਲ ਦਾ ਜੀ, ਜੋ ਕਿ ਭੁਲੇਖੇ ਦੇ ਨਾਲ ਆਪਣੇ ਮਾਂ ਪਿਓ ਤੋਂ ਵਿਛੜ ਕੇ ਆ ਗਿਆ ਰਾਤ ਨੂੰ ਅਹ ਨਹਿਰ ਦੇ ਉੱਤੇ, ਜੋ ਕਿ ਸਾਡੇ ਪ੍ਰਵਾਸੀ ਮਜ਼ਦੂਰ ਜਾਂ ਸਵੇਰੇ ਬਾਹਰ ਗਏ ਆ ਤੇ ਉਹਨਾਂ ਨੂੰ ਮਿਲਿਆ ਤੇ ਸੁੱਤਾ ਪਿਆ ਸੀ, ਜਿਸ ਨੂੰ ਕਿ ਅਸੀਂ ਬੜਾ ਆਲੇ ਦੁਆਲੇ ਪਿੰਡਾਂ ਦੇ ਵਿੱਚ ਦਿਖਾ ਕੇ ਕੋਸ਼ਿਸ਼ ਕੀਤੀ ਵੀ ਜੇ ਕਿਸੇ ਦਾ ਹੈਗਾ ਤਾਂ ਮਿਲ ਜਾਵੇ।
ਠੀਕ ਹੈ।
ਉਸ ਤੋਂ ਬਾਅਦ ਅਸੀਂ ਥਾਣੇ ਸਤਨਾਮਪੁਰੇ ਜਦੋਂ ਇਤਲਾਹ ਕਰਨ ਗਏ ਤਾਂ ਉਹਦੀ ਮਦਰ ਤੇ ਕੁਛ ਪਤਵੰਤੇ ਬੰਦੇ ਆਏ ਸੀ। ਅਸੀਂ ਥਾਣੇ ਦੇ ਵਿੱਚ ਉਹਨਾਂ ਦੀ ਮਦਰ ਦੇ ਹਵਾਲੇ ਕਰ ਦਿੱਤੀ।
ਬੱਚੀ ਬਿਲਕੁਲ ਸਹੀ ਸਲਾਮਤ ਸੀ?
ਬਿਲਕੁਲ ਠੀਕ ਸੀਗੀ। ਉੱਦਾਂ ਕੁਛ ਬੱਚੇ ਦੇ ਮਹਿਸੂਸ ਹੁੰਦਾ ਸੀ ਜਿੱਦਾਂ ਕੋਈ ਮਾੜੀ ਮੋਟੀ ਸੱਟ ਚੋਟ ਲੱਗੀ ਆ।
ਠੀਕ ਹੈ ਜੀ। ਕੀ ਨਾਂ ਤੁਹਾਡਾ ਜੀ?
ਸੁਖਜਿੰਦਰ ਸਿੰਘ ਨੰਬਰਦਾਰ, ਸਾਬਕਾ ਸਰਪੰਚ।
ਨੰਬਰ, ਅੱਛਾ, ਸਾਬਕਾ ਸਰਪੰਚ। ਧੰਨਵਾਦ ਜੀ ਤੁਹਾਡਾ ਦੁਆਬਾ ਨਿਊਜ਼ ਨਾਲ ਗੱਲਬਾਤ ਲਈ, ਧੰਨਵਾਦ।
Thank you very much.
ਤੂੰ ਚੱਲੀ ਆ ਰਾ?
ਹਾਂਜੀ, ਮੈਂ ਜਾਵਾਂ ਮਰ ਜਾ।
ਮੈਂ ਉਹਨਾਂ ਦਾ ਚਾਹੀਦੇ ਤੈਨੂੰ ਪੈਸੇ?
ਮੈਨੂੰ ਜਾਂਦੇ ਹੋ ਜੇ ਬੱਚੇ।
इसको मैं बहुत गाली दी है। आज के बाद ऐसा नहीं आने नहीं छੱਡਣਾ। देखेंगे, ਚਪੇੜਾਂ मारेंगे कहीं। वो तो बावजूद नहीं है तो बचा।
ਚਲੋ ਵੇ।